ਹਰੇਕ ਵੀਡੀਓ ਤੇ ਸੇਮ ਹੀ ਖਾਤਾ ਨੰਬਰ ਹੁੰਦਾ, ਸੇਮ ਹੀ ਨੰਬਰ ਹੁੰਦਾ ਤੇ ਤੁਸੀਂ ਬਈ ਲੋਕਾਂ ਨੂੰ
ਤੂੰ ਕੌਣ ਆ ਯਾਰ? ਤੂੰ ਠੱਗਣ ਵਾਲਾ ਤਾਂ ਤੈਨੂੰ ਕੀ ਪਤਾ ਅਸੀਂ ਠੱਗਦੇ ਆ ਤੈਨੂੰ?
ਤੇ ਅਸੀਂ ਪੱਤਰਕਾਰ ਹਾਂ ਬਈ, ਤੁਸੀਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਬੁੱਧੂ ਬਣਾਇਆ। ਜਿਹੜੇ ਸੱਚੀ ਹੱਕਦਾਰ ਹੁੰਦੇ ਸੇਵਾ ਦੇ ਨਾਂ ਤੇ, ਤੁਸੀਂ ਉਹਨਾਂ ਦਾ ਵੀ ਬੇੜਾ ਬਾਈ। ਲੋਟੂ ਟੋਲਾ ਥੋੜਾ ਚੱਲ ਰਿਹਾ, ਸਾਨੂੰ ਨਾ ਪੂਰੀ ਖਬਰ ਮਿਲ ਗਈ ਹੈ। ਸਾਨੂੰ ਪਹਿਲਾਂ ਤਾਂ ਐਂ ਦੱਸ ਦਿਓ, ਤੁਸੀਂ ਇਹ ਕੰਮ ਕਰ ਕਾਹਤੋਂ ਰਹੇ ਆ, ਤੁਹਾਨੂੰ ਮਿਲ ਕੀ ਰਿਹਾ ਇਹਦੇ ਵਿੱਚ? ਢਿੱਡ ਵਧਾਏ ਆ, ਏਡੇ ਏਡੇ ਬੈਠੇ ਆ, ਤੇ ਤੁਸੀਂ ਕਿਉਂ ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਆ?
ਤੂੰ ਯਾਰ ਤੂੰ ਕੀ ਲੈਣਾ, ਤੂੰ ਆਪਦਾ ਜਾ ਯਾਰ।
ਯਾਰ ਜਾ ਜਾ ਨਹੀਂ ਬਾਈ, ਸਾਨੂੰ ਤੁਹਾਡਾ ਤੁਸੀਂ ਪੈਸੇ ਕਰਦੇ।
ਉਹ ਯਾਰ ਜਿੰਨੇ ਮਰਜ਼ੀ ਕਰਦੇ ਹੋਈਏ, ਤੂੰ ਕੀ ਲੈਣਾ ਯਾਰ, ਤੂੰ ਆਪਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਅੱਜ ਇੱਕ ਅਸੀਂ ਬਹੁਤ ਹੀ ਵੱਡਾ ਖੁਲਾਸਾ ਅਹਿਮ, ਜਿਹੜਾ ਕਿ ਬਹੁਤ ਜ਼ਰੂਰੀ ਸੀਗਾ ਪੰਜਾਬ ਦੇ ਵਿੱਚ, ਉਹ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਲੋਟੂ ਗੈਂਗ ਸਰਗਰਮ ਹੋਇਆ, ਜਿਹੜਾ ਸੇਵਾ ਸੰਸਥਾ ਦੇ ਨਾਂ ਤੇ ਜਿਹੜੀਆਂ ਸੁਸਾਇਟੀਆਂ ਬਣੀਆਂ ਹੋਈਆਂ, ਫਲਾਨੀ ਸੇਵਾ ਸੁਸਾਇਟੀ, ਧਿਉਂਕੀ ਸੇਵਾ ਸੁਸਾਇਟੀ, ਉਹ ਲੱਖਾਂ ਹੀ ਲੋਕਾਂ ਤੋਂ ਪੈਸੇ ਲੁੱਟ ਰਹੇ ਆ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਬਹੁਤ ਦਾਨੀ ਲੋਕ ਆ ਤੇ ਵੀਡੀਓ ਦੇਖ ਕੇ ਨਾ ਸ਼ੌਂਕ ਜਿਹਾ ਲੱਗਿਆ ਹੁੰਦਾ ਤੇ ਇਮੋਸ਼ਨਲ ਜਿਹਾ ਹੋ ਜਾਂਦੇ ਆ। ਤੇ ਇਹੋ ਜਿਹੀਆਂ ਸੰਸਥਾ ਪੰਜਾਬ ਵਿੱਚ ਲੱਖਾਂ ਹੀ ਚੱਲ ਰਹੀਆਂ ਤੇ ਜਿਨ੍ਹਾਂ ਦੇ ਵਿੱਚੋਂ 5% ਸਹੀ ਹੋਣਗੀਆਂ, 95% ਫੇਕ ਆ। ਤੇ ਅਸੀਂ ਤੁਹਾਨੂੰ ਅੱਜ ਜਿਹੜਾ ਖੁਲਾਸਾ ਕਰ ਰਹੇ ਆ, ਅਸੀਂ ਅੱਜ ਸਾਡੇ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਜਾਣਕਾਰੀ ਮਿਲੀ ਤੇ ਉਹ ਬੈਠੇ ਆ, ਅੱਜ ਤੁਹਾਨੂੰ ਮਿਲਾਉਣੇ ਆ, ਸਾਰਾ ਪਰਦਾਫਾਸ਼ ਕਰਾਂਗੇ ਤੇ ਇਹਨਾਂ ਨੂੰ ਕਰਾਂਗੇ ਨੰਗਾ ਲੋਕਾਂ ਸਾਹਮਣੇ ਤੇ ਕੀ ਕਰ ਰਹੇ ਆ। ਦੇਖੋ, ਇਹ ਬੈਠੇ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਗੱਲਬਾਤ ਕਰਨੀ ਬਾਈ ਤੁਹਾਡੇ ਨਾਲ, ਮਾੜਾ ਜਿਹਾ ਖੜੇ ਹੋਇਓ।
ਤੁਸੀਂ ਕੌਣ ਆ?
ਅਸੀਂ ਤੁਹਾਨੂੰ ਦੱਸਦੇ ਹਾਂ ਬਾਈ ਕੌਣ ਆ, ਮਾੜਾ ਜਿਹਾ ਖੜੇ ਹੋ ਜਾਓ। ਇਹ ਆਪਣੀ ਕੋਈ ਸੇਵਾ ਸੁਸਾਇਟੀ ਚੱਲ ਰਹੀ ਹੈ ਬਾਈ?
ਹਾਂ ਬਾਈ, ਚੱਲਦੀ ਆ।
ਤੇ ਕਿੰਨੇ ਟਾਈਮ ਤੋਂ ਚੱਲ ਰਹੀ ਹੈ ਬਾਈ?
ਚੱਲਦੀ ਆ 10-15 ਸਾਲਾਂ ਤੋਂ।
ਕੋਈ ਰਜਿਸਟਰਡ ਹੈ ਇਹ? ਰਜਿਸਟਰਡ ਕਰਾਈ ਹੈ ਕਿਤੇ ਤੁਸੀਂ?
ਤੁਸੀਂ ਯਾਰ ਕੀ ਲੈਣਾ ਹੈ? ਤੁਸੀਂ ਕਾਹਦੇ ਵਾਸਤੇ ਆਏ?
ਅਸੀਂ ਬਈ ਆਏ ਆ ਕਿਉਂਕਿ ਪੰਜਾਬ ਦੇ ਵਿੱਚ ਇਹ ਲੋਟੂ ਜਿਹੜਾ ਟੋਲਾ ਨਾ ਸੁਸਾਇਟੀਆਂ ਵਾਲਾ, ਇਹ ਬਹੁਤ ਜ਼ਿਆਦਾ ਵੱਧ ਗਿਆ ਤੇ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਤੁਸੀਂ ਵੀ ਜਿਹੜੇ ਬਈ ਫੇਕ ਵੀਡੀਓ ਬਣਾ ਕੇ ਲੋਕਾਂ ਨੂੰ ਲੁੱਟਦੇ ਹੋ।
ਕੋਈ ਫੇਕ ਨਹੀਂ ਬਾਈ, ਅਸੀਂ ਅਸਲ ਦੇ ਵਿੱਚ ਰੀਅਲ ਦੇ ਵਿੱਚ ਆਹ ਇੱਕ ਮਰੀਜ਼ ਆ ਅੱਜ ਲੈ ਕੇ ਆਂਦਾ ਵੇ।
ਇਹਨੂੰ ਕੀ ਹੋਇਆਗਾ? ਇਹਨੂੰ ਕੀ ਹੋਇਆ?
ਇਹਦੇ ਐਕਸੀਡੈਂਟ ਹੋ ਗਿਆ ਜੀ, ਸੱਟ ਵੱਜੀ ਸੀ ਇਹਦੀ।
ਤੇ ਇਹਦਾ ਤੁਸੀਂ ਕੀ ਕੀ ਕਰਵਾਇਆ ਤੇ ਕਿੰਨਾ ਇਲਾਜ ਕਰਵਾਤਾ, ਕੀ ਕਰਾਤਾ?
ਇਹਦਾ ਕਰਵਾਉਣਾ ਇਲਾਜ, ਕਰਵਾ ਰਹੇ ਆ।
ਇਹਨੂੰ ਹੁਣ ਕਿੱਥੇ ਲੈ ਕੇ ਜਾਂਦੇ ਆ?
ਇਹਨੂੰ ਆਪਣੇ ਹਸਪਤਾਲ ਲੈ ਕੇ ਜਾਣਾ ਉੱਥੇ।
ਹਸਪਤਾਲ। ਤੇ ਬਾਈ, ਤੇ ਜਿਹੜਾ ਤੁਸੀਂ ਮੰਨ ਲਾ ਅਕਾਊਂਟ ਪਾਉਣੇ ਆ, ਅਸੀਂ ਤੁਹਾਡੀਆਂ ਵੀਡੀਓ ਦੇਖੀਆਂ, ਤੁਸੀਂ ਵੀਡੀਓ ਵੀ ਪਾਉਣੇ ਆ, ਜਿਹੜਾ ਤੁਸੀਂ ਅਕਾਊਂਟ ਪਾਉਣੇ ਆ ਵੀਡੀਓ ਤੇ ਤੁਸੀਂ ਲੋਕਾਂ ਨੂੰ ਪੂਰਾ ਇਹ ਬਈ ਇੰਪ੍ਰੈਸ ਕਰ ਦਿੰਦੇ ਆ ਵੀ ਇਹ ਵਾਕਈ ਮਰੀਜ਼ ਦਾ ਹੀ ਅਕਾਊਂਟ ਆ, ਉੱਤੇ ਖਾਤਾ ਨੰਬਰ, IFSC code, ਨਾਂ ਵਗੈਰਾ ਤੁਸੀਂ ਸਾਰਾ ਕੁਝ ਪਾਉਣੇ ਆ, ਤੁਸੀਂ ਪੂਰੀ ਰੀਅਲ ਵੀਡੀਓ ਬਣਾਉਣੇ ਆ, ਪਰ ਅਸੀਂ ਲੋਕ ਧਿਆਨ ਨਹੀਂ ਦਿੰਦੇ। ਅਸੀਂ ਤੁਹਾਡੇ ਮਗਰ ਲੱਗੇ ਹੋਏ ਆ ਬਹੁਤ ਟਾਈਮ ਤੋਂ, ਅਸੀਂ ਨੋਟ ਕਰਦੇ ਆ, ਹਰੇਕ ਵੀਡੀਓ ਤੇ ਸੇਮ ਹੀ ਖਾਤਾ ਨੰਬਰ ਹੁੰਦਾ, ਸੇਮ ਹੀ ਨੰਬਰ ਹੁੰਦਾ ਤੇ ਤੁਸੀਂ ਬਈ ਲੋਕਾਂ ਨੂੰ ਠੱਗੀ ਜਾਂਦੇ ਆ।
ਤੂੰ ਕੌਣ ਆ ਯਾਰ? ਤੂੰ ਠੱਗਣ ਵਾਲਾ ਤਾਂ ਤੈਨੂੰ ਕੀ ਪਤਾ ਅਸੀਂ ਠੱਗਦੇ ਆ ਤੈਨੂੰ?
ਤੇ ਅਸੀਂ ਪੱਤਰਕਾਰ ਹਾਂ ਬਾਈ। ਤੁਸੀਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਬੁੱਧੂ ਬਣਾਇਆ, ਜਿਹੜੇ ਸੱਚੀ ਹੱਕਦਾਰ ਹੁੰਦੇ ਸੇਵਾ ਦੇ ਨਾਂ ਤੇ, ਤੁਸੀਂ ਉਹਨਾਂ ਦਾ ਵੀ ਬੇੜਾ ਬਹਾਈ ਜਾਂਦੇ ਆ।
ਉਹ ਨਹੀਂ ਯਾਰ ਭਰਾਵਾ, ਅਸੀਂ ਤੇ ਰੀਅਲ ਦੇ ਵਿੱਚ ਅਸੀਂ ਕਰਦੇ ਆ ਕੰਮ।
ਬਾਈ ਸਾਡੇ ਕੋਲ ਸਬੂਤ ਹੈ, ਸਾਡੇ ਕੋਲ ਸਬੂਤ ਹੈ। ਅਸੀਂ ਸਬੂਤ ਪੇਸ਼ ਕਰਕੇ ਤੇ ਫੇਰ ਤੁਸੀਂ ਕਿੱਧਰ ਜਾਓਗੇ?
ਤੁਹਾਡੇ ਕੋਲੇ ਕੀ ਸਬੂਤ ਆ? ਅਸੀਂ
ਤੁਹਾਡਾ ਖੁਲਾਸਾ ਹੋਇਆ। ਬਾਈ, ਕਿੱਥੋਂ ਆਇਆ ਤੂੰ?
ਮੈਂ ਤਾਂ ਵੀਰੇ ਇੱਥੇ ਹੀ ਹੈਗਾ।
ਇੱਥੇ ਹੀ ਮਤਲਬ ਕਿ ਮੂੰਹ ਜਿਹਾ ਬੰਨਿਆ, ਮੂੰਹ ਹੀ ਕਿੱਥੇ ਸੱਟ ਵੱਜੀ ਤੇਰੇ, ਦਿਖਾ।
ਮੇਰੇ ਤਾਂ ਬਾਂਹ ਟੁੱਟ ਗਈ।
ਉਹ ਯਾਰ ਬਾਂਹ ਟੁੱਟ ਗਈ।
ਕਿਹੜੀ ਬਾਂਹ ਟੁੱਟੀ, ਕਿੱਥੋਂ?
ਆਹ ਹੀ ਹੈ।
ਕਿੱਥੇ ਆ ਹਿੱਲੀ ਕਿਹੜੇ ਪੀੜ ਹੁੰਦੀ ਹੈ?
ਉਹ ਨਾ ਆਏ ਨਾ ਛੇੜ।
ਉਹ ਹੋਰ ਹੀ ਆ।
ਬਾਈ, ਲੋਟੂ ਟੋਲਾ ਥੋੜਾ ਚੱਲ ਰਿਹਾ, ਸਾਨੂੰ ਨਾ ਪੂਰੀ ਖਬਰ ਮਿਲ ਗਈ ਹੈ। ਸਾਨੂੰ ਪਹਿਲਾਂ ਤਾਂ ਐਂ ਦੱਸ ਦਿਓ, ਤੁਸੀਂ ਇਹ ਕੰਮ ਕਰ ਕਾਹਤੋਂ ਰਹੇ ਆ, ਤੁਹਾਨੂੰ ਮਿਲ ਕੀ ਰਿਹਾ ਇਹਦੇ ਵਿੱਚੋਂ? ਜਿਹੜੇ ਸਹੀ ਲੋੜਵੰਦ ਪਰਿਵਾਰ ਆ, ਗਰੀਬ ਲੋਕ, ਤੁਸੀਂ ਉਹਨਾਂ ਦਾ ਵੀ ਕਿਉਂ ਉਹਨਾਂ ਦੇ ਢਿੱਡ 'ਚ ਲੱਤ ਮਾਰੀ ਜਾਂਦੇ ਆ?
ਉਹ ਨਹੀਂ ਯਾਰ ਲੋਟੂ ਟੋਲਾ, ਤੂੰ ਜਾ ਆਪਦਾ, ਅਸੀਂ ਆਪਦਾ ਸਾਡਾ ਕੰਮ।
ਜਾ ਨਹੀਂ ਬਾਈ, ਅੱਜ ਤੁਹਾਡਾ ਸਾਰਾ ਅਸੀਂ ਪਰਦਾਫਾਸ਼ ਕੀਤਾ ਹੈਗਾ। ਸਾਨੂੰ ਦੱਸ, ਤੁਹਾਡੇ ਹਰੇਕ ਵੀਡੀਓ ਤੇ ਇੱਕ ਹੀ ਅਕਾਊਂਟ ਨੰਬਰ ਹੁੰਦਾ, ਇੱਕ ਹੀ ਨਾਮ ਹੁੰਦਾ, ਇੱਕ ਹੀ ਉਹਦੇ ਦਾ IFSC code ਹੁੰਦਾ, ਉਹਦੇ ਤੇ ਲੱਖਾਂ ਤੁਹਾਡੇ ਵਿਊ ਆਉਂਦੇ ਆ। ਤੁਸੀਂ ਲੋਕਾਂ ਨੂੰ ਇੰਨਾ ਇਮੋਸ਼ਨਲ ਕਰਦੇ ਆ, ਉਹ ਤੇ ਮਿਲੀਅਨਾਂ ਦੇ ਵਿੱਚ ਵਿਊ ਆ ਜਾਂਦੇ ਆ। ਕੁਛ ਤਾਂ ਜੇ ਮੰਨ ਲਾ 2 ਮਿਲੀਅਨ ਵੀਡੀਓ ਚੱਲ ਗਈ, ਵਿੱਚੋਂ 5-7 ਲੱਖ ਲੋਕਾਂ ਨੇ 100-100 ਰੁਪਿਆ ਵੀ ਪਾਤਾ, ਤੁਹਾਡਾ ਤਾਂ ਦਿਨ ਬਣ ਗਿਆ। ਤੁਹਾਡੇ ਤੋਂ ਤਾਂ ਮਹੀਨਾ ਕੰਮ ਕਰਨ ਦੀ ਲੋੜ ਨਹੀਂ। ਤੁਸੀਂ ਢਿੱਡ ਵਧਾਏ ਆ, ਏਡੇ ਏਡੇ ਬੈਠੇ ਆ, ਤੇ ਤੁਸੀਂ ਕਿਉਂ ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਆ?
ਉਹ ਯਾਰ ਤੂੰ ਕੀ ਲੈਣਾ, ਤੂੰ ਆਪਦਾ ਜਾ ਯਾਰ।
ਇਹ ਜਾ ਜਾ ਨਹੀਂ ਬਾਈ, ਸਾਨੂੰ ਤੁਹਾਡਾ ਤੁਸੀਂ ਪੈਸੇ ਕਰਦੇ ਨਾ ਇਕੱਠੇ ਕਰਦੇ ਨਾ?
ਤੂੰ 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 ਪੈਸੇ ਤਾਂ ਚੱਲ ਇਕੱਠੇ ਕਰਦੇ ਆ ਅਸੀਂ।
ਆ ਕੁਛ ਪਰਸੈਂਟ ਮੰਨ ਗਿਆ, ਕਹਿੰਦਾ ਕਰਦੇ ਆ ਇਕੱਠੇ। ਮਤਲਬ ਇੱਕ ਮਰੀਜ਼ ਤੋਂ ਕਿੰਨੀ ਕੁ ਕਮਾਈ ਹੋ ਜਾਂਦੀ ਤੁਹਾਨੂੰ?
ਉਹ ਯਾਰ ਜਿੰਨੇ ਮਰਜ਼ੀ ਕਰਦੇ ਹੋਈਏ, ਤੂੰ ਕੀ ਲੈਣਾ ਯਾਰ, ਤੂੰ ਆਪਦਾ ਉਧਰ ਜਾ ਯਾਰ।
ਬਾਈ, ਮੈਂ ਪੱਤਰਕਾਰ ਨੂੰ ਧੱਕੇ ਮਾਰਦੇ, ਤੁਹਾਨੂੰ ਮਹਿੰਗਾ ਪੈ ਜੂ ਪੱਤਰਕਾਰ ਨੂੰ ਧੱਕੇ ਮਾਰਨੇ।
ਅਸੀਂ ਮਰੀਜ਼ ਵੀ ਸਾਂਭ
ਅਸੀਂ ਗੱਲ ਕਰ ਰਹੇ ਆ ਪਿਆਰ ਨਾਲ, ਤੁਸੀਂ ਗੱਲ ਪਿਆਰ ਨਾਲ ਕਿਉਂ ਨਹੀਂ ਇੰਨਾ ਤੁਸੀਂ ਹਾਈਪਰ ਕਾਹਤੋਂ ਹੁੰਦੇ? ਜੇ ਤੁਹਾਡੇ ਵਿੱਚ ਕੋਈ ਤੁਸੀਂ ਕਾਣੇ ਆ ਤਾਂ ਤੁਸੀਂ ਤਾਂ ਹੀ ਹਾਈਪਰ ਹੋਈ ਜਾਂਦੇ ਇੰਨਾ।
ਤੇ ਅਸੀਂ ਮਰੀਜ਼ ਵੀ ਸਾਂਭਦੇ ਆ ਯਾਰ।
ਜਿਹੜੇ ਕਿ ਪੈਸੇ ਤਾਂ ਇਕੱਠੇ ਕਰਦੇ ਆ।
ਮਰੀਜ਼ ਯਾਰ ਹਾਂ ਕਰਦੇ ਆ, ਤੂੰ ਕੀ ਲੈਣਾ ਯਾਰ, ਹਾਂ ਕਰਦੇ ਆ।
ਆਹ ਵੇਖੋ, ਕੁਛ ਪਰਸੈਂਟ ਤੱਕ ਮੰਨ ਗਏ ਆ ਵੀ ਪੈਸੇ ਇਕੱਠੇ ਕਰਦੇ ਆ ਅਸੀਂ। ਬਾਈ, ਕਿੰਨੇ ਕੁ ਪੈਸੇ ਇੱਕ ਵੀਡੀਓ ਤੋਂ ਚੱਲ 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 ਤੁਸੀਂ ਮਰੀਜ਼ ਤੇ ਲਾਉਣੇ ਆ, ਇੱਕ ਵੀਡੀਓ ਤੋਂ ਤੁਹਾਨੂੰ ਕਿੰਨੇ ਪੈਸੇ ਆ ਜਾਂਦੇ ਆ?
ਯਾਰ ਤੂੰ ਕੀ ਲੈਣਾ, ਤੂੰ ਆਪਦਾ ਜਾ ਯਾਰ।
ਨਹੀਂ, ਤਾਂ ਵੀ ਇੱਕ ਵੀਡੀਓ ਤੋਂ ਕਿੰਨੇ ਪੈਸੇ ਆਏ ਤੁਸੀਂ? ਬਾਈ, ਅੱਜ ਤੁਹਾਡਾ ਸਾਰਾ ਖੁਲਾਸਾ ਕਰਕੇ ਨਾ, ਇੱਕ ਵੀਡੀਓ ਤੋਂ ਕਿੰਨੇ ਪੈਸੇ ਕਮਾਉਣੇ ਆ?
ਉਹ ਹਾਂ ਕਰਦੇ ਆ ਯਾਰ।
ਕਰਦੇ ਆ ਨਾ?
ਹਾਂ ਹਾਂ ਕਰਦੇ ਆ।
ਆ ਮੰਨ ਗਿਆ ਬਾਈ, ਮੰਨ ਗਿਆ, ਜਮਾਂ ਮੰਨ ਗਿਆ। ਕਿੰਨੇ ਪੈਸੇ ਇਕੱਠੇ ਕਰ ਲੈਣੇ ਆ ਬਈ? ਕੀ ਪਹਿਲੀ ਗੱਲ ਤਾਂ ਇਹਨੂੰ ਆਹ ਤੁਹਾਡੇ ਨਾਲ ਦਾ ਹੀ ਆ, ਮੂੰਹ ਬੰਨ੍ਹ ਕੇ ਠੱਲਿਆ। ਦੱਸੋ, ਆਹ ਦੱਸੋ ਦੱਸੋ, ਨਾਲ ਦਾ ਹੀ ਹੈ ਨਾ?
ਹਾਂ, ਇਹਦੀ ਵੀਡੀਓ ਪਾਉਣੀ ਸੀ ਹੁਣ ਅਸੀਂ।
ਆਹੀ ਕਰਦੇ ਹੋ ਤੁਸੀਂ, ਆਹੀ ਕੰਮ? ਆਹੀ ਕੰਮ ਕਰਦੇ ਆ ਨਾ ਤੁਸੀਂ ਬਈ?
ਹਾਂ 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 ਕਰਦੇ ਆ।
ਯਾਨੀ ਕਿ ਆਦੇ ਨਾਲ ਦਾ ਬੰਦਾ ਲਿਆਉਣੇ ਆ, ਉਹਨੂੰ ਪਾ ਕੇ ਬੈੱਡ ਤੇ ਉਹਦੀ ਵੀਡੀਓ ਬਣਾ ਕੇ ਪਾ ਦਿੰਦੇ ਆ।
ਉਹਦੀ ਕਿਉਂ ਪਾ ਦਿੰਦੇ? ਇੱਥੇ ਹਸਪਤਾਲ ਵਾਧੂ ਆ, ਹਸਪਤਾਲਾਂ ਦੇ 12 ਚ ਜਿੱਥੇ ਮਰਜ਼ੀ ਆ ਵੜਾ, ਵੀਡੀਓ ਜਿੱਥੋਂ ਮਰਜ਼ੀ ਚੱਕ ਲਾ।
ਤੇ ਤੁਹਾਨੂੰ ਆਏ ਪਰਿਵਾਰ ਰੋਕਦੇ ਨਹੀਂਗੇ?
ਯਾਰ ਇੱਕ ਬੰਦੇ ਨੂੰ ਇੱਕ ਵੀਡੀਓ ਤੋਂ ਲੱਖਾਂ ਕਰੋੜਾਂ ਰੁਪਈਆ ਆਉਂਦਾ ਹੋਵੇ ਤੇ 5-4 ਹਜ਼ਾਰ ਰੁਪਈਆ ਉਹ ਬੰਦੇ ਨੂੰ ਦੇ ਦੇਈਦਾ, ਹੋਰ ਕਿੰਨੀ ਕੁ ਆ।
ਹੂੰ। ਤੇ ਤੁਸੀਂ ਬਾਈ ਜਿਹੜੇ ਸੱਚੀ ਮੁੱਚੀ ਲੋੜਵੰਦ ਪਰਿਵਾਰ ਆ, ਤੁਸੀਂ ਉਹਨਾਂ ਦਾ ਕਿਉਂ ਭੱਠਾ ਬਹਾਈ ਜਾਂਦੇ ਆ? ਕਿਉਂ ਤੁਸੀਂ ਲੱਤ ਮਾਰੀ ਜਾਂਦੇ ਆ ਉਹਨਾਂ ਦੇ ਢਿੱਡ ਤੇ?
ਉਹ ਲੋੜਵੰਦ ਪਰਿਵਾਰ ਇੱਥੇ ਕੌਣ ਆ ਲੋੜਵੰਦ? ਸਾਰੇ ਲੋਟੂ ਟੋਲੇ ਹੀ ਆ ਇੱਥੇ, ਸਾਰੇ ਹੀ ਇਹ ਕੁਛ ਆ ਇੱਥੇ।
ਯਾਰ ਸਾਰੇ ਆਪਾਂ ਮੰਨ ਸਾਰੇ ਲੋਟੂ ਟੋਲੇ ਆ, ਤੇ ਤੁਸੀਂ ਨਾ ਕਰੋ ਇਹ ਕੰਮ। ਤੁਹਾਨੂੰ ਕੀ ਕਿੰਨੇ ਪੈਸੇ ਬਣਾ ਲੈਣੇ ਇੱਕ ਵੀਡੀਓ ਤੋਂ? ਦੱਸ ਤਾਂ ਦਿਓ। ਚੱਲ ਤੁਸੀਂ ਮੰਨ ਗਏ ਆ, ਲੋਕਾਂ ਨੂੰ ਪਤਾ ਤਾਂ ਲੱਗੇ ਜਿਹੜੀ ਇੱਕ ਇਮੋਸ਼ਨਲ ਜਿਹਾ Song ਲਾ ਕੇ ਵੀਡੀਓ ਚਲਾਉਣੇ ਆ, ਕਿੰਨੇ ਕੁ ਪੈਸੇ ਬਣਾ ਲੈਣੇ ਇੱਕ ਵੀਡੀਓ ਤੋਂ?
ਕਈ ਵਾਰੀ 5 ਲੱਖ ਵੀ ਬਣ ਜਾਂਦਾ, 10 ਵੀ ਬਣ ਜਾਂਦਾ, ਕਰੋੜ ਵੀ ਬਣ ਸਕਦਾ, ਇਹ ਨਹੀਂ ਪਤਾ। ਇਹ ਦਾਨੀ ਬਹੁਤ ਆ ਇਹ ਪੰਜਾਬ ਦੇ ਲੋਕ ਆ, ਜਿਹੜੇ ਬਾਹਰ ਬੈਠੇ ਜਾਂ ਇੱਧਰ ਬੈਠੇ, ਪਾਸੇ ਆਸੇ ਬੈਠੇ, ਬਹੁਤ ਦਾਨੀ ਆ ਲੋਕ।
ਇੱਕ ਵੀਡੀਓ ਤੋਂ? ਹਾਂ, ਤੇ ਇਹ ਆ ਜਿਹਦਾ ਮੂੰਹ ਬਣਾਇਆ, ਇਹ ਮਰੀਜ਼ ਹੈ ਇਹ ਕਿ ਕੀ ਹੈ?
ਇਹਦੇ ਨਾਲ ਮੇਰੀ ਸੈਟਿੰਗ ਚੱਲ ਰਹੀ ਸੀਗੀ ਜੀ।
ਇਹਨਾਂ ਦੀ ਜਾਣੀ ਗੱਲਬਾਤ ਵੀ ਇਹਨੂੰ ਪਿਆ ਪੈਸੇ ਦੇਣ ਦੀ।
ਹਾਂ, ਇਹ ਮੈਂ
ਕਿੰਨੇ ਪੈਸੇ ਦੀ ਗੱਲ ਹੋਈ ਹੈ? ਕਿੰਨੇ ਦੇਣੇ ਸੀ ਤੈਨੂੰ ਵੀਡੀਓ ਬਣਾਉਣ ਦਾ?
ਦਾ 5000 ਹੂੰ।
ਆਹ ਦੇਖੋ ਪੰਜਾਬੀ ਲੋਕੋ, ਆਹ ਇਹਨਾਂ ਦਾ ਕੰਮ ਚੱਲਦਾ ਗਾ। ਹਸਪਤਾਲਾਂ 'ਚ ਜਾਂਦੇ ਆ, ਵੀਡੀਓ ਬਣਾਉਂਦੇ ਆ, ਪਰਿਵਾਰ ਨੂੰ ਕੋਈ 2-4 ਹਜ਼ਾਰ ਰੁਪਈਆ ਪਹਿਲਾਂ ਦੇ ਦਿੰਦੇ ਆ, ਲਾਲਚ ਦੇ ਦਿੰਦੇ ਆ ਵੀ ਤੁਹਾਡਾ ਅਸੀਂ ਇਲਾਜ ਕਰਵਾ ਦਿੰਦੇ ਆ ਜਾਂ ਵੀ ਜੋ ਵੀ ਦਵਾਈ ਬੂਟੀ ਹੁੰਦੀ ਹੈ, ਵੀਡੀਓ ਪਾਉਂਦੇ ਆ। ਬਾਈ ਸਾਰਾ ਕੁਝ ਮੰਨ ਗਿਆ, ਠੱਗੀ ਚਲਾ ਰਹੇ ਆ ਇਹ। ਉਦੋਂ ਬਾਅਦ ਵਿੱਚ ਉਹ ਵੀਡੀਓ ਤੇ ਕਹਿੰਦਾ ਵੀ ਕੋਈ ਪਤਾ ਨਹੀਂ 5 ਲੱਖ ਬਣ ਜੇ, 8 ਬਣ ਜੇ, ਉਹ ਵੀਡੀਓ ਤੇ ਚੱਲਣ ਦੇ ਸਿਰ ਤੇ ਆ, ਕਹਿੰਦਾ ਕਰੋੜ ਵੀ ਬਣ ਸਕਦਾ ਬਈ ਵੀਡੀਓ ਕਿੰਨੀ ਕੁ ਚੱਲਦੀ ਹੈ। ਉਹਦੇ ਤੋਂ ਇਹ ਪੈਸੇ ਲੱਖਾਂ ਦੀ ਕਮਾਈ ਕਰਦੇ ਆ ਤੇ ਢਿੱਡ ਵਧਾਏ ਆ ਇਹਨਾਂ ਨੇ। ਕੰਮ ਕਾਰ ਕੋਈ ਨਹੀਂ ਕਰਦੇ, ਤੜਕੇ ਉੱਠਦੇ ਆ, ਵੀਡੀਓ ਬਣਾਉਂਦੇ ਆ। ਬਈ ਆਹੀ ਪ੍ਰੋਸੈਸ ਆ ਤੁਹਾਡਾ ਤੜਕੇ ਤੋਂ? ਤੁਸੀਂ ਸਾਰਾ ਪ੍ਰੋਸੈਸ ਦੱਸੋ ਇੱਕ ਵਾਰੀ ਦਰਸ਼ਕਾਂ ਨੂੰ, ਸਾਨੂੰ ਪ੍ਰੋਸੈਸ ਦੱਸੋ, ਤੜਕੇ ਉੱਠ ਕੇ ਤੁਸੀਂ ਕੀ ਕਰਦੇ ਆ, ਸੋਚਦੇ ਕੀ ਆ ਵੀ ਕਿਹੜੇ ਪਾਸੇ ਜਾਣਾ ਅੱਜ?
ਤੜਕੇ ਤੋਂ ਇਹ ਸੋਚਦੇ ਆ ਵੀ ਕੋਈ ਬੰਦਾ ਭਾਲਦੇ ਆ, ਕੋਈ ਨਾ ਕੋਈ ਮਰੀਜ਼ ਜਾਂ ਕੋਈ ਹਸਪਤਾਲ 'ਚ ਜਾਂਦੇ ਆ, ਉਹਦੇ ਨਾਲ ਸੈਟਿੰਗ ਕਰਦੇ ਆ, ਫਿਰ ਉਹਦੀ ਵੀਡੀਓ ਬਣਾ ਕੇ ਪਾਉਣੇ ਆ, ਇਮੋਸ਼ਨਲ ਜਿਹਾ ਲਾ ਕੇ ਉਹ ਤੇ Song ਤੇ ਪਾ ਦਈਦੀ ਆ, ਤੇ ਉਦੋਂ ਮਗਰੋਂ ਵਾਧੂ ਰੁਪਈਏ ਸਾਡੇ ਖਾਤੇ 'ਚ ਡਿੱਗਣੇ ਸ਼ੁਰੂ ਹੋ ਜਾਂਦੇ ਆ।
ਅੱਛਾ, ਹਾਂ, ਠੀਕ ਹੈ, ਹਾਂ ਹਾਂ ਹਾਂ, ਵੀ ਖਾਤਾ ਨੰਬਰ ਤੁਸੀਂ ਆਪਦਾ ਦੇ ਦਿੰਦੇ ਆ।
ਖਾਤਾ ਤਾਂ ਫਿਰ ਇੱਕੋ ਹੀ ਦੇਈਦਾ ਖਾਤਾ ਨੰਬਰ।
ਅੱਛਾ, ਤੇ ਨਹੀਂ ਤੁਸੀਂ ਇਹ ਗੱਲ ਤਾਂ ਮੰਨਦੇ ਆ ਜਿਹੜੇ ਆਪਣੀ ਨਹੀਂ ਪਤਾ ਲੱਗ ਗਿਆ ਬਾਈ, ਜਿਹੜੀ ਤੁਸੀਂ ਇਹ ਗੱਲ ਮੰਨਦੇ ਜਿਹੜੀ ਆਪਣੀ ਪੰਜਾਬੀ ਕੌਮ ਆ ਇਹ ਬਹੁਤ ਹੀ ਦਾਨੀ ਆ ਤੇ ਬਹੁਤ ਤਰਸ ਕਰਨ ਵਾਲੇ ਲੋਕ ਆ ਇਹ।
ਚਲ ਹੁਣ ਤਾਂ ਤੈਨੂੰ ਪਤਾ ਲੱਗ ਹੀ ਰਿਹਾ। ਮੈਂ ਤਰਸ ਕਰਨ ਵਾਲੀ ਲੋਕ ਆ ਇਹ, ਜਿਹੜਾ
ਬਈ ਯਾਨੀ ਕਿ ਇਹਨਾਂ ਨੂੰ ਕੋਈ ਤੁਸੀਂ ਵੀਡੀਓ ਪਾਓ ਤੇ ਲੱਖਾਂ ਹੀ ਲੋਕ ਦੇ ਦਿੰਦੇ ਆ ਬਿਨਾਂ ਸੋਚੇ।
ਵਾਧੂ ਵਾਧੂ ਵਾਧੂ। ਕੋਈ 10 ਰੁਪਈਏ ਪਾਤੇ ਕਿਸੇ ਨੇ, 2 ਰੁਪਈਏ ਪਾਤੇ ਕਿਸੇ ਨੇ, 20 ਰੁਪਈਏ ਪਾਤੇ ਕਿਸੇ ਨੇ, ਕਿੰਨੇ ਪਾਤੇ, ਵਾਧੂ ਰੁਪਈਏ ਤਾਂ ਅਕਾਊਂਟ 'ਚ ਇੱਕ 'ਚ ਹੀ ਆਉਣੇ ਆ, ਪਾਉਣ ਵਾਲੇ ਕਰੋੜਾਂ ਬੰਦੇ ਆ।
ਹਾਂ ਹਾਂ ਹਾਂ, ਠੀਕ ਹੈ। ਉਹ ਇੱਕ ਇੱਕ ਨਾਲ ਵੀ ਜੇ ਪਾਇਆ ਫਿਰ ਵੀ ਕਰੋੜ,
ਇੱਕ ਇੱਕ ਰੁਪਈਆ ਵੀ ਪਾਇਆ ਤੇ ਕਰੋੜ ਬੰਦੇ ਨੇ ਪਾਤਾ ਤੇ ਇੱਕ ਇੱਕ ਰੁਪਈਏ ਨਾਲ 1 ਕਰੋੜ ਰੁਪਈਆ ਇਕੱਠਾ ਹੋ ਜਾਂਦਾ।
ਯਾਨੀ ਕਿ ਤੁਹਾਡਾ ਪੂਰਾ ਢਿੱਡ ਭਰ ਜਾਂਦਾ।
ਸਾਡਾ ਤਾਂ ਪੂਰੇ ਨਜ਼ਾਰੇ ਰਹਿੰਦੇ, ਚੰਗੀਆਂ ਗੱਡੀਆਂ ਰੱਖੀਆਂ।
ਮਹਿੰਗੀਆਂ ਗੱਡੀਆਂ ਰੱਖੀਆਂ ਤੁਸੀਂ, ਤੇ ਮਰੀਜ਼ ਨੂੰ ਕਿੰਨੇ ਪੈਸੇ ਦੇਣੇ ਜੇ ਤੁਸੀਂ ਵੀਡੀਓ ਬਣਾਈ? ਜੇ ਕਿ ਇਹਨੂੰ ਤਾਂ ਚੱਲ ਤੁਸੀਂ ਮੰਨ ਗਿਆ 5000 ਦੇਣਾ, ਚੱਲ ਤੁਹਾਨੂੰ ਉਹੀ ਇਹਦੀ ਬਾਂਹ ਬਣਾਤੀ ਤੁਸੀਂ ਇੱਥੇ। ਤੇ ਜਿਹੜੇ ਤੁਸੀਂ ਹਸਪਤਾਲ 'ਚ ਵੀਡੀਓ ਬਣਾਉਣੇ ਆ, ਉਹਨੂੰ ਮਰੀਜ਼ ਨੂੰ ਤੁਸੀਂ ਕਿੰਨੇ ਕੁ ਦੀ ਸੇਵਾ ਕਰਦੇ ਹੋ?
ਕਿਸੇ ਨੂੰ 5000, ਕਿਸੇ ਨੂੰ 7000, ਕਿਸੇ ਨੂੰ 10,000, ਕਿਸੇ ਨੂੰ ਕਿੰਨੇ।
ਬਸ ਜੇ 10 ਤੋਂ ਤਾਂ ਵੱਧ ਹੀ ਨਹੀਂ ਹੋਣੇ।
ਨਾ ਨਾ, ਇਦੋਂ ਵੱਧ ਨਹੀਂ।
ਕਿਤੇ ਤੁਹਾਨੂੰ ਘਾਟਾ ਪਿਆ ਹੋਵੇ ਅੱਜ ਤੇ ਵੀਡੀਓ ਤੋਂ ਵੀ ਤੁਸੀਂ 10,000 ਤੁਸੀਂ ਮਰੀਜ਼ ਨੂੰ ਦੇ ਆਏ ਹੋ ਤੇ ਤੁਹਾਨੂੰ ਵੀਡੀਓ ਤੋਂ ਪੈਸੇ ਨਾ ਆਏ ਹੋਣ, ਕਿ ਆਏ ਹੋਏ ਹੀ ਨਹੀਂ ਕਿਤੇ?
ਨਾ ਨਾ, ਘਾਟਾ ਪੈਂਦਾ ਹੀ ਨਹੀਂ ਇਹ ਕੰਮ 'ਚ, ਘਾਟਾ ਹੈ ਹੀ ਨਹੀਂਗਾ, ਨਫਾ ਹੀ ਹੈ ਇਹ 'ਚ, ਨਫਾ ਹੀ ਨਫਾ।
ਨਫਾ ਹੀ ਨਫਾ। ਸੋ ਦਰਸ਼ਕੋ, ਸਾਡਾ ਕੰਮ ਸੀਗਾ ਤੁਹਾਨੂੰ ਅਸਲੀਅਤ ਦਿਖਾਉਣੀ, ਜਿਹੜਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਜਿਹੜੇ ਲੋਟੂ ਟੋਲੇ ਆ, ਸੰਸਥਾ ਬਣਾਈ ਫਿਰਦੇ ਆ ਆਪਣੇ ਪੰਜਾਬ ਵਿੱਚ ਲੱਖਾਂ ਹੀ ਕਰੋੜਾਂ। ਤੁਸੀਂ ਫੇਸਬੁੱਕ ਤੇ ਵੀਡੀਓ ਦੇਖਦੇ ਹੋ, ਸੰਸਥਾ ਆ ਜਾਂਦੀਆਂ, ਫਲਾਨੀ ਸੰਸਥਾ, ਧੌਂਕੀ ਸੰਸਥਾ, ਬਈ ਸੇਵਾ ਸੁਸਾਇਟੀਆਂ ਮਰੀਜ਼ ਨੂੰ ਲਿਆਉਂਦੇ ਆ, ਵੀਡੀਓ ਪਾ ਦਿੰਦੇ ਆ, ਤੇ ਆਪਣੇ ਪੰਜਾਬ ਵਾਲੇ ਇੰਨੇ ਕੁ ਲੋਕ ਭੋਲੇ ਆ, ਦਾਨੀ ਸੱਜਣ ਆ, ਤੇ ਠਾਹ ਠਾਹ ਪੈਸੇ ਸਿੱਟੀ ਜਾਂਦੇ ਆ। ਤੁਹਾਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਆ, ਤੁਹਾਨੂੰ ਇੱਕ ਸੁਨੇਹਾ ਮੈਸੇਜ ਦੇਣਾ ਸੀਗਾ ਬਈ ਕਿਸੇ ਦੀ ਵੀ ਸੇਵਾ ਕਰਨੀ, ਕਿਸੇ ਨੂੰ ਤੁਸੀਂ ਪੈਸੇ ਪਾਉਣੇ ਆ, ਪੈਸੇ ਆ ਜਿਹੜੇ ਸੋਚ ਸਮਝ ਕੇ ਪੂਰੀ ਇਨਕੁਆਇਰੀ ਕਰਕੇ ਪੈਸੇ ਪਾਓ। ਮੈਂ ਇਹ ਨਹੀਂ ਕਹਿੰਦੇ ਸੇਵਾ ਨਾ ਕਰੋ, ਸੇਵਾ ਕਰੋ ਤੁਸੀਂ, ਪਰ ਪੂਰੀ ਛਾਣਬੀਣ ਕਰ ਲਓ ਬਈ ਇਹ ਪਰਿਵਾਰ ਹੈਗਾ ਬਾਕੀ, ਇਹਦੇ ਸੱਟ ਵੱਜੀ ਵੀ ਹੈ ਜਾਂ ਇਹ ਲੋੜਵੰਦ ਆ, ਫੇਰ ਤੁਸੀਂ ਉਹਦੀ ਵੀਡੀਓ ਉਹਨੂੰ ਵੀ ਦੇਖ ਕੇ ਪੈਸੇ ਪਾਓ। ਐਵੇਂ ਚੱਕ ਕੇ ਵੀਡੀਓ ਦੇਖ ਕੇ ਇਮੋਸ਼ਨਲ ਜਾਂ ਸੌਂਗ ਲੱਗਿਆ ਹੋਵੇ ਉਵੇਂ ਵੇਖ ਕੇ ਤੁਸੀਂ ਪੈਸੇ ਨਾ ਪਾਇਆ ਕਰੋ, ਕਿਉਂਕਿ 95% ਫੇਸਬੁੱਕ ਤੇ ਠੱਗ ਬੈਠੇ ਆ ਜਿਹੜੇ ਸੋਥੋਂ ਲੱਖਾਂ ਹੀ ਕਰੋੜਾਂ ਹੀ ਰੁਪਈਆ ਠੱਗ ਲੈਂਦੇ ਆ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।